ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਭਾਈ ਉਹਨਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਮੱਝਾਂ ਤੇ 2 ਗਾਵਾਂ ਤੁਹਾਨੂੰ ਦਿਖਾਉਣੀਆਂ ਵਾ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੇ। ਤੇ ਨਾਮ ਦੱਸ ਦੇ ਕਰੀ ਆਪਣਾ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ। ਤੇ ਫੋਨ ਨੰਬਰ ਬੋਲ ਦੇ ਇੱਕ ਵਾਰੀ।
9056827752।
ਠੀਕ ਹੈ। ਪਹਿਲਾਂ ਮੱਝਾਂ ਵਿਖਾ ਦਈਏ, ਗਾਵਾਂ ਵਿਖਾ ਦਈਏ?
ਮੱਝਾਂ ਵਿਖਾ ਦਿੰਦੇ ਹਾਂ।
ਠੀਕ ਹੈ। ਪਹਿਲਾਂ ਵੀਰ ਜੀ ਫਿਰ ਉਹ ਵੈੜ ਹੀ ਵਿਖਾ ਦਈਏ, ਫਿਰ ਮੱਝਾਂ ਵਿਖਾ ਦਿੰਦੇ।
ਹਾਂਜੀ, ਵੈੜੀ ਵਿਖਾ ਦਿੰਦੇ ਜੀ।
ਠੀਕ ਹੈ। ਕਿੰਨਵਾਂ ਸੂਆ ਸੂਣਾ ਜੀ ਇਹਨੇ?
ਇਹ ਦੂਜੇ ਸੂਏ ਸੂਣੀ ਵੀਰ ਜੀ, ਦੰਦਾਂ ਜੇ ਵੱਛੀ। ਹੋਰ ਵੇਖੋ ਢਾਲਾ ਢਾਲਾ ਵੱਛੀ ਦੀ ਬਣੀ ਆ, ਦੇਣਾ ਪਤਾ ਲੈ ਜੂਗੀ ਵੱਛੀ। ਬਾਕੀ ਥਣ ਬਹੁਤ ਚੰਗਾ।
ਕਿੰਨਾ ਕੁ ਚਵਾਜੂ ਦੁੱਧ ਦੇ?
ਦੁੱਧ ਵੀਰ ਜੀ 15 ਲੀਟਰ ਤੋਂ ਬਾਹਰ ਚਵਾਏ ਜੀ।
ਅੱਛਾ, 15 ਲੀਟਰ ਦੇ ਕਰੀਬ ਜਿਹੜਾ।
15 ਲੀਟਰ ਪਹਿਲਾਂ ਨੇ ਦੁੱਧ ਚਵਾਇਆ ਇਹਨੇ।
ਅੱਛਾ, ਲਿਆ ਖੋਲੋ ਫਿਰ ਤੋਰ ਦਈਏ।
ਹਾਂਜੀ।
ਬਾਕੀ ਥਣਾਂ ਦਾ ਸਾਈਜ਼ ਗੈਪ ਦੇਖ ਸਕਦੇ ਜੀ, ਥੋੜਾ ਡਰਦੀ ਡਰਦੀ ਜੀ ਆ। ਥਣ ਜਿਹੜਾ ਚੰਗਾ ਲੱਗਾ ਵਾ। ਬਾਕੀ ਸੂਣ ਤੱਕ ਚੰਗਾ ਹਵਾਨਾ ਤਿਆਰ ਕਰੋਗੇ ਜੇ, ਢਿੱਲਾ ਢੁੱਲਾ ਹਵਾਨੇ 'ਚ ਕਾਫੀ ਆ। ਥਣਾਂ ਦਾ ਸਾਈਜ਼ ਵੀ ਚੰਗਾ ਤੇ ਗੈਪ ਵੀ ਥਣਾਂ ਦਾ ਚੰਗਾ। ਨਾ ਦੇਖ ਸਕਦੇ ਜੇ, ਦੂਸਰਾ ਸੂਆ ਵਾ ਜਿਹੜਾ ਇਹਦਾ। ਬੰਦ ਵੀ ਜੀ ਕਰੀ ਨਾ। ਤੇ ਕੀ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਤਾਂ ਵੀਰ ਜੀ ਵੱਛੀ ਨੇ ਦਿਨ 10 ਲੈਣੇ ਆ, 15 ਲੀਟਰ ਦੀ ਵੱਛੀ ਦੀ ਗਰੰਟੀ ਆ ਦੁੱਧ ਦੀ, ਥਣਾਂ ਦੀ ਪਿੱਛੇ ਸਾਡੀ ਗਰੰਟੀ।
ਅੱਛਾ, ਠੀਕ ਆ।
ਮੁੱਲ ਇਹਦਾ 40,000।
40,000 ਵਿੱਚੋਂ ਕਰ ਦੋਗੇ ਮਾਨਤਾ ਨਾਲ?
ਹਾਂਜੀ। ਜਿੰਨਾ ਤੁਸੀਂ ਕਹੋਗੇ ਓਨਾ ਕਰ ਦਾਂਗੇ, ਜਿੰਨਾ ਤੁਸੀਂ ਕਹੋਗੇ।
ਕਿੰਨਾ ਕਰ ਦੋਗੇ? ਕਰ ਦੋਗੇ 3000?
ਹਾਂਜੀ, ਕਰ ਦਿਆਂਗੇ ਜੀ।
3000 ਕਰ ਦੋਗੇ? ਹੋਰ ਕਰ ਦੋਗੇ ਮੌਕੇ ਤੇ?
ਹੋਰ ਹਜ਼ਾਰ ਕਰ ਦਾਂਗੇ, 36,000 ਦੀ ਵੱਛੀ ਦੇ ਦਾਂਗੇ।
ਪੂਰੇ 35 ਦੀ ਕਰ ਦਿਓ ਫਿਰ।
ਚਲੋ 35 ਦੀ ਹਾਂ ਨਾ ਕਰਾਂਗੇ। ਬਾਕੀ ਵੈੜ ਚੰਗੀ ਵੇਖੋ ਵੱਛੀ ਇਹਦੀ।
ਅੱਛਾ, ਜੱਸ ਜੱਸ 9 ਹੀ 35 ਦੀ ਕਹਿੰਦੇ ਕਰ ਦਿਆਂਗੇ।
ਹਾਂਜੀ,
ਬਾਕੀ ਸੋਹਣੀ ਵੈੜ ਆ, ਚੰਗੇ ਪ੍ਰਿੰਟ ਵਾਲੀ ਆ। ਬਾਕੀ ਇਹ ਹੈ ਕਿ ਮੌਸਮ ਠੰਡਾ ਵਾ, ਬਹੁਤੀ ਨਵਾਈ ਨਵੂਈ ਨਹੀਂ ਆ। ਇਹੋ ਜਿਹੀ ਨਵਾਈ ਨਵੂਈ ਹੋਵੇ ਤੇ ਹੋਰ ਜ਼ਿਆਦਾ ਪਸ਼ੂ ਸੋਹਣਾ ਲੱਗਦਾ ਵਾ।
ਥਣ ਬਹੁਤ ਚੰਗਾ ਲੱਗਾ।
ਹੁਣ ਸ਼ੁਰੂਆਤ ਜਿਹੜੀ ਆ ਮੱਝ ਤੋਂ ਹੀ ਆਪਾਂ ਕਰਨੀ। ਤਾਜੀ ਸੂਈ ਆ, ਬੱਚਾ ਬਿਲਕੁਲ ਨਾਲ ਗਿੱਲੇ ਨਾੜੂ ਤੇ ਹੀ ਆ, ਮਗਰ ਇਹਦੇ ਕੱਟੀ ਆ।
ਕੱਟੀ ਵੀਰ ਜੀ ਦੇ ਮਗਰ।
ਤੇ ਕਿੰਨਾ ਚਿਰ ਹੋਇਆ ਇਹਨੇ ਸੂਈ ਨੂੰ?
ਇਹ ਵੀਰ ਜੀ ਰਾਤ ਦੀ ਸੂਈ ਜੇ, ਅੱਜ ਹੀ ਸੂਈ ਬਣੇ ਦੇ ਜੇ।
ਅੱਛਾ, ਅਜੇ ਤੇ ਬੋਲਾ ਹੀ ਹੋਣਾ ਇਹਦੇ ਕੋਲ। ਤੇ ਕਿੰਨਾ ਕੁ ਦੁੱਧ ਚਵਾ ਜੂਗੀ ਇਹ?
ਦੁੱਧ ਵੀਰ ਜੀ 12 ਕਿਲੋ ਮੈਂ ਚਵਾਊਗੀ, ਵੱਡੀ ਹੈ ਖੁੱਲਾ ਡੁੱਲਾ।
ਚਵਾ ਜੂ 12 ਲੀਟਰ?
ਬਾਕੀ ਸਵੇਰੇ ਬੱਚਾ ਹੀ ਚੁੰਗਦਾ ਰਿਹਾ, ਸਾਰੀ ਸਾਫ਼ ਹੋ ਗਈ ਹੈ ਮਈ।
ਅੱਛਾ,
ਬਾਕੀ ਚਵਾ ਵੀਰ ਜੀ ਇੱਕ ਨੰਬਰ ਹੈ ਮੈਨੂੰ ਲੱਗਾ।
ਠੀਕ ਹੈ ਜੀ। ਲਿਆ ਖੋਲੋ ਹਾਂ, ਤੋਰ ਦਈਏ ਫਿਰ ਇੱਕ ਵਾਰੀ ਨੇ। ਸੂਆ ਕਿੰਨਵਾਂ ਜੀ ਇਹਦਾ?
ਸੂਆ ਤੀਜਾ ਸੂਈ ਜੇ, ਵੇਖੋ ਮੈਂ ਕੱਢੀ ਹੱਥ ਜਿਹੜੀ ਪਲੀ।
ਤੀਸਰਾ ਸੂਆ।
ਸਿੱਧਾ ਹੀ ਬੱਚੇ ਦਾ ਬੜਾ ਰੌਲਾ ਕਰਦੀ ਹੈ।
ਬਾਕੀ ਆਹ ਦੇਖ ਸਕਦੇ ਜੇ ਤੁਸੀਂ।
ਲੈ ਆ।
ਆ ਜਾਓ, ਲੈ ਆਓ ਜੀ। ਤੇ ਕੀ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਇਹ ਵੀਰ ਜੀ ਹੁਣ ਮੱਝ ਸਾਰਾ ਬੱਚਾ ਚੁੰਗੇ, ਬਿਲਕੁਲ ਸਾਫ਼ ਹੋ ਗਈ ਆ।
ਠੀਕ ਹੈ।
ਬਾਕੀ ਮੈਂ ਤਾਂ ਥੱਲੇ ਬੋਲਾ ਹੀ 7-8 ਕਿਲੋ ਹੋਊਗਾ। ਸਵੇਰੇ 4 ਕਿਲੋ ਮੈਂ ਚੋਈ, ਥੱਲੇ ਛੱਡਿਆ ਵੀ ਤੇ ਹੁਣ ਬੱਚਾ ਚੁੰਘਿਆ ਅੰਦਰ ਹੀ ਤੇ ਸਾਰੀ ਸਾਫ਼ ਹੋ ਗਈ ਆ।
ਠੀਕ ਹੈ। ਚਲੋ ਉਹ ਤਾਂ ਚਲੋ ਸੂਈ ਸਵਾਈ ਆ, ਚਵਾਈ ਹੋਈ ਜਾਣੀ ਇਹਦੀ।
ਹਾਂਜੀ, ਤੇ ਬਾਕੀ ਇਹ ਰਾਤ ਦੀ ਮੈਂ ਸੂਈ ਦੇ ਪੁੜੇ ਵੀ ਨਹੀਂ ਚੁੱਕੇ।
ਹਾਂਜੀ, ਬਾਕੀ ਬੱਚਾ ਤੇ ਤਾਜ਼ਾ, ਉਹ ਤੇ ਪਤਾ ਲੱਗਣ ਹੀ ਨਹੀਂ।
ਹਾਂਜੀ, ਦੁੱਧ ਤਾਜ਼ਾ 12-13 ਕਿਲੋ ਦੁੱਧ ਚਵਾਏਗੀ ਮੈਂ, ਖੁੱਲਾ ਡੁੱਲਾ ਪਲੀ ਜੁੜੀ ਆ।
ਤੇ ਮੁੱਲ?
ਮੁੱਲ ਤੇ ਵੀਰ ਜੀ ਅਸੀਂ ਮੈਂ ਤਾਂ ਭਾਵੇਂ 70,000 ਕਰ ਲਈਏ, 60,000।
ਅੱਛਾ, 60,000 ਦੀ ਦੇ ਦੋਗੇ। ਕਰ ਦੋਗੇ ਮਾਨਤਾਨ ਹੋਰ?
ਹਾਂਜੀ, ਜਿੰਨਾ ਕਹੋਗੇ ਤੁਸੀਂ, ਜਿੰਨਾ ਤੁਸੀਂ ਕਹੋਗੇ।
ਕਿੰਨਾ ਕਰ ਦੋਗੇ? ਤਿੰਨ ਹੀ ਕਰ ਦਈਏ ਤਾਂ ਵੀ।
ਚਾਰ ਹੀ ਕਰ ਦਾਂਗੇ,
ਯਾਰ ਹੋਰ ਕਰ ਦਈਏ ਫਿਰ 55 ਕਰ ਦਈਏ ਪੂਰਾ ਹੀ।
ਪੂਰੇ 55,000 ਦੇ ਦਾਂਗੇ, ਪਰ ਮੈਂ 40-45,000 ਦੀ ਉੱਦਾਂ ਹੀ ਆ ਏਡੀ ਮੈਂ।
ਠੀਕ ਹੈ ਜੀ।
ਵੇਖੋ ਮੈਂ ਤਾਂ ਥਣ ਲੇਵਾ, ਬਾਕੀ ਇੱਧਰ ਵੇਖੋ ਦੋਨੋਂ ਖਾਓ ਥਣਾਂ ਦਾ ਸਾਈਜ਼ ਕਿੱਦਾਂ ਦਾ।
ਹਾਂ, ਦੇਖ ਸਕਦੇ ਜੀ। ਠੀਕ ਹੈ ਜੀ। ਤੇ ਹੁਣ ਆ ਮੱਝ ਵਿਖਾਉਣੀ ਹੈ ਇੱਕ ਤੁਹਾਨੂੰ।
ਇਹਦੀ ਵੀਰ ਜੀ ਚਵਾ ਚੋ ਕੇ ਵਿਖਾਉਂਦੇ ਆ, ਚਲੋ ਹੁਣ ਸਾਰੀਆਂ ਭਾਵੇਂ ਵਿਖਾ ਦਿੰਦੇ ਤੁਸੀਂ, ਟਾਈਮ ਨਹੀਂ ਆ, ਮੈਂ ਜ਼ਰੂਰ ਚਵਾ ਕੇ ਵਿਖਾਉਂਦੇ।
ਚਲੋ ਇਹ ਚਵਾ ਦਿਆਂਗੇ, ਤੋਰ ਦਈਏ ਫਿਰ ਇੱਕ ਵਾਰੀ ਨਾ।
10 ਕਿਲੋ ਮੈਂ ਥੱਲੇ ਦੁੱਧ ਆ,
ਸੂਆ ਕਿੰਨਵਾਂ ਜੇ ਇਹਦਾ?
ਸੂਆ ਤੀਜਾ ਸੂਈ ਏ।
ਅੱਛਾ, ਤੀਸਰਾ।
ਬਾਕੀ ਚਵਾ ਥਣਾਂ ਦੀ ਸਾਫ ਇੰਨੀ ਮਈ ਵੀ ਹੱਥੋਂ ਵੱਧ।
ਬੱਚਾ ਕੀ ਜੇ ਇਹਦੇ ਮਗਰ?
ਕੱਟਾ ਜਿਹਦੇ ਮਗਰ
ਅੱਛਾ, ਇਹਦੇ ਮਗਰ ਕੱਟਾ ਹੈ। ਮੌਕੇ ਤੇ 10 ਕਿਲੋ ਦੁੱਧ ਜਿਹੜਾ ਤਿਆਰ ਦੱਸਦੇ ਇਹਦੇ ਕੋਲ।
ਲੈ ਆ।
ਲੈ ਜਾਓ ਜੀ।
ਰੱਖ ਰੱਖ ਰੱਖ।
ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਹੈ।
ਬਹੁਤ ਚਵਾ ਵੀ ਚੰਗਾ ਮਈਆਂ ਨੂੰ।
ਛੱਡੋ ਬੱਚਾ ਇਹਦਾ ਫਿਰ ਇੱਕ ਵਾਰੀ।
ਉਰਲੇ ਕੁੰਡੇ ਦਾ ਮਾਨੀ
ਆਹ ਕੱਟਾ ਜਿਹੜਾ ਇਹਦਾ
ਇੱਕ ਮਿੰਟ ਤੋਂ ਪਹਿਲਾਂ ਮੈਂ ਪਸੰਦੀ ਆ।
ਪਸਮਾ ਕੇ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਨੇ। ਆਹ ਥਣ ਜਿਹੜੇ ਇਹਦੇ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੇ, ਪਸਮ ਕੇ ਜਿਹੜੀ ਬਣਤੀ ਹੈ। ਲਿਆਓ ਵੀਰ ਜੀ, ਦਿਖਾਓ ਫਿਰ ਚਵਾ।
ਪਿੱਛੋਂ ਖਾਓ ਇੱਕ ਵਾਰੀ ਲਿਆਓ।
ਬਾਲਟੀ ਵੀ ਖਾਲੀ ਦੇਖ ਸਕਦੇ। ਬਾਕੀ ਮੇਨ ਤੇ ਚਵਾ ਹੀ ਦਿਖਾਉਣਾ ਆਪਾਂ, ਉਸ ਤਰ੍ਹਾਂ ਹੀ ਜਿਹੜਾ ਇਹਦਾ ਚਵਾਈ ਦਾ ਟਾਈਮ ਹੋਇਆ ਸੀ ਤੇ ਵੀਰ ਜੀ ਨੇ ਕਹਿੰਦੇ ਕਿ ਚਵਾਈ ਦਿਖਾ ਹੀ ਦਿੰਦੇ ਆ। ਸ਼ਾਮ ਦਾ ਟਾਈਮ ਹੈ ਜਿਹੜਾ ਹੁਣ ਆਪਾਂ ਵੀਡੀਓ ਬਣਾਉਂਦੇ ਆ। ਆਹ ਦੇਖ ਸਕਦੇ ਜੀ। ਬਾਕੀ ਚਵਾ ਜਿਹੜਾ ਇਹਦਾ ਕਾਫੀ ਵਧੀਆ ਵਾ ਜਿਹੜਾ ਅਗਲੇ ਥਣਾਂ ਦਾ। ਉਸ ਤਰ੍ਹਾਂ ਵੀ ਜਿਹੜਾ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ, ਚੰਗੇ ਗੈਪ ਤੇ ਥਣ ਆ ਜਿਹੜਾ ਇਹਦਾ।
ਪਿਛਲਿਆਂ ਦਾ ਵਧੀਆ
ਵੀਰ, ਕਿਤੇ ਦੁੱਧ ਚਾਹੀਦਾ ਸੀ ਘੁੱਟ।
ਦਿੰਨੇ ਦੁੱਧ। ਸ਼ਾਮਾਂ ਨੂੰ ਆ ਜੀ, ਲੈ ਆਈ ਭਾਂਡਾ ਕੋਈ।
ਹਾਂ ਦੇਖ
ਚੱਲ ਠੀਕ ਹੈ, ਠੀਕ ਹੈ।
ਬਾਕੀ ਆ ਦੂਰ ਤੋਂ ਵੀ ਇੱਕ ਵਾਰੀ ਦੇਖ ਸਕਦੇ ਜੀ।
ਗਾੜ ਵਿਖਾਓ।
ਬਾਕੀ ਅਗਲੇ ਥਣਾਂ ਦਾ ਚਵਾ ਜਿਹੜਾ ਲਗਭਗ ਹੋ ਹੀ ਗਿਆ।
ਇਧਰ ਵੇਖੋ ਗਾੜ ਮੈਂ ਦੀ
ਅੱਧੀ ਬਾਲਟੀ ਦੇ ਕਰੀਬ ਜਿਹੜੀ ਗਾੜ ਆ।
ਬਹੁਤ ਗਾੜ ਹੈ। ਵੇਖੋ ਪਿਛਲੇ ਦੀ ਚੋਈ
ਆ ਪਿਛਲੇ ਥਣਾਂ ਦੀ ਚਵਾਈ ਵੀ ਜਿਹੜੀ ਦੇਖ ਸਕਦੇ ਜੀ। ਚਵਾ ਜਿਹੜਾ ਕਾਫੀ ਸਾਫ਼ ਹੈ ਜਿਹੜਾ ਇਹਦਾ ਲੱਗਾ। ਬਾਕੀ ਕੋਈ ਵੀਰ ਆਪਣੀ ਦੂਸਰੇ ਟਾਈਮ ਫੇਰ ਆਪਣੀ ਚਵਾਈ ਕਰ ਲੇ, ਨਾਲੇ ਆਪਣੀ ਤਸੱਲੀ ਕਰਕੇ ਖੜੇ। ਚਵਾ ਤੇ ਵੀਰ ਜੀ ਨੂੰ ਇਹੋ ਜਿਹਾ ਭਾਵੇਂ ਕੋਈ ਜਾਚ ਸਿੱਖ ਲੇ।
ਬਹੁਤ ਚੰਗਾ ਵੀਰ ਜੀ। ਦੂਜੀ ਗੱਲ ਇਹ ਆ, ਇੰਨਾ ਦੁੱਧ ਬੱਚੇ ਜੋਗਾ ਵੀ ਛੱਡਿਆ ਜੇ, ਸਵੇਰੇ ਵੀ ਕੋਈ ਵੀਰ ਨਾ ਚਵਾਲੇ 'ਚ ਇੰਨਾ ਦੁੱਧ ਹੋਏਗਾ ਆ ਲੈ ਜੇ, ਨਹੀਂ ਸਾਈ ਪਾ ਦੇ, ਡਬਲ ਰੁਪਈਏ ਮੋੜਾਂਗੇ।
ਠੀਕ ਹੈ। ਅੱਛਾ ਅੱਛਾ
ਤਾਂ ਝਿੱਗ ਸਣੇ ਭਾਵੇਂ 12 ਕਿਲੋ ਕਰ ਦਈਏ, 13 ਕਰ ਦਈਏ, 5 ਕਿਲੋ ਦੁੱਧ ਠੰਡਾ ਕਰਕੇ ਹੋਊਗਾ ਇੱਕ ਵੇਲੇ ਦਾ, 10 ਕਿਲੋ ਦੁੱਧ ਖੁੱਲ੍ਹਾ ਡੁੱਲਾ ਹੋਊਗਾ।
ਅੱਛਾ ਅੱਛਾ।
ਹਾਂਜੀ,
ਤੇ ਕੀ ਰੱਖਣਾ ਇਹਦਾ ਮੁੱਲ ਫਿਰ ਆਪਾਂ?
ਆ ਫੜ ਦੁੱਧ ਫੜਾਇਆ।
ਆਹ ਬਾਲਟੀ ਭਰੀ ਜਿਹੜੀ ਇਹਨੇ ਹੁਣ।
ਮੁੱਲ ਇਹਦਾ ਵੀਰ ਜੀ ਕਰਨ ਨੂੰ ਭਾਵੇਂ ਜਿੱਦਾਂ ਦੀ ਚਵਾਈ ਲੱਗੀ, ਇਹ ਤੇ ਲੱਖ ਰੁਪਈਏ ਵਾਲੀ ਮੈਨੂੰ ਨਹੀਂ ਇਹੋ ਜਿਹੀ ਲੱਗੀ।
ਹਾਂਜੀ,
ਇਹਦਾ ਮੁੱਲ 60,000।
60,000 ਵਿੱਚੋਂ ਕਰ ਦਈਏ ਮਾਨਤਾ ਨਾਲ।
ਹਾਂਜੀ, 2000 ਕਰ ਦਾਂਗੇ।
ਅੱਛਾ, ਹੈਗੀ ਕੋਈ ਗੁੰਜਾਇਸ਼ ਹੋਰ?
ਹਾਂਜੀ, ਹੋਰ ਯਾਰ ਕਰ ਦਾਂਗੇ, 57,000 ਦੀ ਮੈਂ ਦੇਵਾਂਗਾ।
ਅੱਛਾ
ਦੁੱਧ ਇੰਨਾ ਸਵੇਰੇ ਫੇਰ ਕੋਈ ਚਵਾਲੇ ਐਸੇ ਟਾਈਮ ਨਾਲ।
ਅੱਛਾ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ
ਹੁਣ ਉਹ ਵੀ ਸੂਈ ਝੋਟੀ ਹੈ,
ਆ ਗੱਭਣ ਵੀ ਦਿਖਾਈ ਦੀ ਹੈ।
ਇਹ ਬਾਅਦ 'ਚ ਦਿਖਾਉਂਦੇ ਆ, ਸੂਈ ਵਿਖਾਓ।
ਚਲੋ ਪਹਿਲਾਂ ਸੂਈ ਕਹਿੰਦੇ ਵਿਖਾ ਦਈਏ।
ਇਹ ਵੀਰ ਜੀ ਹੁਣੇ ਅਜੇ ਆਈ 8-9 ਕਿਲੋ ਝੋਟੀ ਥੱਲੇ ਦੁੱਧ ਹੋਊਗਾ, ਉਹ ਕਟਾ ਜਿਹਦਾ ਮਗਰ ਕੋਈ 12 ਦਿਨਾਂ ਦਾ, 13 ਦਿਨਾਂ ਦਾ ਲਾ ਲੇ, ਕੋਈ 15 ਦਾ ਲਾ ਲੇ।
ਠੀਕ ਹੈ।
ਹਾਂਜੀ,
8 ਕਿਲੋ ਦੁੱਧ ਜਿਹੜਾ ਇਹਦੇ ਕੋਲ ਪੱਕਾ ਹੈਗਾ ਵਾ।
ਹਾਂਜੀ।
ਉਹ 12-15 ਦਿਨਾਂ ਦਾ ਕਹਿੰਦਾ ਕਿ ਬੱਚਾ ਜਿਹੜਾ ਇਹਦੇ ਮਗਰ ਹੈਗਾ ਵਾ।
ਇਹ ਨਾ ਮੈਨੂੰ ਬੰਦਿਆਂ ਕੋਲ ਸਾਂਭ ਨਹੀਂ ਹੋਈ ਮੈਂ।
ਤਾਂ ਆਹ ਕੱਟਾ ਜੇ ਜਿਹੜਾ ਇਹਦਾ ਖਲੋਤਾ।
ਚਲੋ ਭਾਜੀ ਇਹ ਲਾਗੋ ਫੜੋ, ਲਾਗੋ ਫੜੋ ਰੱਖਾ ਜੀ। ਮਹੀਂ ਚੰਗੀ, ਦੁੱਧ 10-11 ਕਿਲੋ ਮਹੀਂ ਕੋ ਸੇਵਾ ਵਾਲਾ ਵੀ ਲੈ ਲੂ, 11-12 ਕਿਲੋ ਮਹੀਂ ਦੁੱਧ ਝੋਟੀ ਚਵਾਊਗੀ, ਵੱਡੀ ਝੋਟੀ ਆ।
ਬਾਕੀ ਛੋਟੇ ਸਿੰਗ ਵਾਲੀ ਆ, ਕੱਦ ਕਾਠ ਵੀ ਚੰਗਾ। ਉਸ ਤਰ੍ਹਾਂ ਇਹ ਕਿ ਪੂਰੀ ਸਾਂਭੀ ਨਹੀਂ ਗਈ ਜਿਹੋ ਜਿਹੀ ਸਾਂਭ ਹੋਣੀ ਚਾਹੀਦੀ ਸੀ। ਬਾਕੀ ਸੂਈਆਂ ਸਵਾਈਆਂ ਵਾ। ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਆ, ਆਪਣੀ ਇੱਥੇ ਆ ਕੇ ਤਸੱਲੀ ਕਰਕੇ, ਚੁਆਈ ਕਰਕੇ, ਆਪ ਹੱਥੀਂ ਵੇਖ ਕੇ ਜਾਂ ਅੱਖੀਂ ਵੇਖ ਕੇ ਚੰਗੀ ਤਰ੍ਹਾਂ ਤਸੱਲੀ ਕਰਕੇ ਖੜੋ। ਤੇ ਇਹਦਾ ਕੀ ਰੱਖਣਾ ਵੀਰ ਜੀ ਫਿਰ ਮੁੱਲ ਆਪਾਂ?
ਵੀਰ ਜੀ, ਜਿੱਦਾਂ ਦੀ ਮਹੀਂ ਦੋ ਦਿਨ ਸਾਂਭੀ ਜਾਵੇ ਨਾ ਮਹੀਂ ਤੇ 75,000 ਦੀ ਝੋਟੀ ਆ, ਵੱਡੀ ਝੋਟੀ ਆ।
ਹਾਂਜੀ ਹਾਂਜੀ।
ਹਾਂਜੀ।
ਕਿੰਨੇ ਦੀ ਦੇ ਦਈਏ ਆਪਾਂ?
ਇਹਦਾ ਵੀਰ ਜੀ 60,000।
60,000।
ਹਾਂਜੀ।
ਕਰੀਏ ਵਿੱਚ ਮਾਣ ਤਾਣ ਕਿੰਨਾ
ਕੋਈ ਨਹੀਂ, ਕਰ ਦਾਂਗੇ ਜਿੰਨਾ ਤੁਸੀਂ ਕਹੋਗੇ।
ਕਰੀਏ ਜਾਇਜ਼ ਇਹਦਾ?
ਇਹ ਵੀ 57,000 ਦੀ ਦੇ ਦਾਂਗੇ।
57,000 ਦੀ।
ਹਾਂਜੀ।
ਮੌਕੇ ਤੇ ਹੋਰ ਕਰ ਦੋਗੇ?
ਕੋਈ ਨਹੀਂ, ਕਰ ਦਾਂਗੇ, ਵੀਰ ਫੋਨ ਲਾਏ।
ਅੱਛਾ, ਠੀਕ ਹੈ।
ਹਾਂਜੀ।
ਇਹ ਆ ਕਿ ਚਲੋ ਜੇ ਜੈਸ ਨੂੰ ਹੀ ਕਰ ਦਈਏ ਆਪਾਂ ਪੂਰੀ ਦੇ, ਪੂਰੀ ਜੈਸ ਨੂੰ ਬਿਲਕੁਲ ਹੀ।
55,000 ਦੀ ਦੇ ਦਾਂਗੇ, ਹਜ਼ਾਰ ਦੀ ਦੇ ਦਾਂਗੇ।
ਅੱਛਾ, ਇਹ ਵੀ 55,000 ਦੀ ਦੇ ਦੋਗੇ।
ਹਾਂਜੀ।
ਠੀਕ ਹੈ ਜੀ। ਹਾਂ, ਦੇਖ ਸਕਦੇ ਜੇ। ਤੇ ਹੁਣ ਇੱਕ ਆ ਗੱਭਣ ਝੋਟੀ ਜਿਹੜੀ ਰਹਿ ਗਈ, ਇਹ ਵੀ ਦਿਖਾ ਦਈਏ। ਖੋਲੋ ਹਾਂ। ਇਹਦਾ ਵੀਰ ਜੀ ਕਿੰਨਵਾਂ ਸੂਆ ਜੇ?
ਇਹ ਵੀਰ ਜੀ ਦੂਜੇ ਸੂਏ ਝੋਟੀ ਸੂਣੀ ਜੀ, ਇੱਕ ਦੋ ਦਿਨ ਤਿਆਰ ਹੀ ਆ।
ਇਹ ਕਿੰਨਾ ਕੁ ਟਾਈਮ ਲੈ ਜਾਊ ਅਜੇ? ਅੱਛਾ, ਤਿਆਰ ਹੀ ਆ ਜਿਹੜੀ ਲਗਭਗ ਹੈ ਨਾ।
ਹਾਂਜੀ।
ਤੇ ਇਹ ਦੁੱਧ ਕਿੰਨਾ ਚਵਾਈ ਜਾਊਗੀ?
ਦੁੱਧ ਵੀਰ ਜੀ ਉਹਨਾਂ ਨੇ ਪਹਿਲਾਂ ਥੱਲੇ 10-11 ਕਿਲੋ ਚੋਇਆ, ਬਾਕੀ ਝੋਟੀ ਚੰਗੀ ਹੈ, ਦਿਲ ਨਹੀਂ ਡਿਆ ਆ। ਦੁੱਧ 12 ਕਿਲੋ ਝੋਟੀ ਰਮਾਨ ਨਾਲ ਚਵਾਊਗੀ।
ਠੀਕ ਹੈ, ਠੀਕ ਹੈ ਜੀ।
ਸਾਫ ਸੁਥਰੀ ਝੋਟੀ ਵੇਖੋ, ਲੇਵਾ ਕਿਦਾਂ ਦੀ ਝੋਟੀ ਲੱਗਾ।
ਨਾ ਦੇਖ ਸਕਦੇ ਜੀ, ਅਜੇ ਗੱਭਣ ਆ ਜਿਹੜੀ, ਅਜੇ ਟਾਈਮ ਖੜਦੀ ਆ ਥੋੜਾ ਜਿਹਾ। ਤੇ ਹਵਾਨਾ ਦੇਖ ਸਕਦੇ, ਚੰਗਾ ਭਰਿਆ ਇਹਨੇ ਥੱਲੇ, ਕੰਪੈਕਟ ਜਿਹਾ ਹਵਾਨਾ ਵਾ ਜਿਹੜਾ ਇਹਦਾ। ਨਾ ਦੇਖ ਸਕਦੇ ਜੀ। ਤੇ ਵੀਰ ਜੀ ਇਹਦਾ ਕੀ ਰੱਖਣਾ ਫਿਰ ਆਪਾਂ ਮੁੱਲ?
ਜਿਹੜਾ ਥਣ ਲੇਵਾ ਭਾਵੇਂ ਵੀਰ ਜੀ ਦੇ 75,000 ਮੁੱਲ ਕਰ ਲਈਏ, ਇਹ 65,000।
ਹਾਂਜੀ। 65,000 ਦੀ।
ਹਾਂਜੀ।
ਵਿੱਚੋਂ ਕਿੰਨਾ ਕਰਨਾ ਮਾਨ?
ਜਿੰਨਾ ਤੁਸੀਂ ਕਹਿ ਦੋਗੇ, ਤੁਸੀਂ ਦੱਸ ਦਿਓ।
ਕਰੀਏ ਜਾਇਜ਼ ਜਿਹਾ ਇਹਦਾ। ਨਹੀਂ, ਤੁਸੀਂ ਦੱਸਣਾ ਜੀ।
60,000 ਦੀ ਦੇ ਦਾਂਗੇ ਝੋਟੀ।
60,000 ਦੀ। ਜੈਸ ਨੋ ਹੀ ਆ ਕਿ ਹੈਗੀ ਕੋਈ ਕਸਰ ਵਿੱਚ ਹੋਰ?
ਹਾਂਜੀ, ਜੈਸ ਨੂੰ ਵੀ ਦੇਵਾਂਗੇ। ਕੋਈ ਨਹੀਂ, ਕੋਈ ਵੀਰ ਫੋਨ ਲਾਏ ਕਰ ਦਾਂਗੇ ਥੋੜ੍ਹਾ ਬਹੁਤ।
ਅੱਛਾ, ਕੋਈ ਫੋਨ ਲਾਵੇ, ਇਹ 'ਚ ਕਸਰ ਰੱਖੀ ਆ ਜੇ ਥੋੜੀ ਜਿਹੀ, ਫੋਨ ਕੋਈ ਲਾਵੇ ਕਰੀ।
ਨਹੀਂ, ਕਸਰ ਨਹੀਂ, ਝੋਟੀ ਚੰਗੀ ਆ।
ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਸੂਈ ਚ ਗਾਂ ਵੀ?
ਇਹ ਸੂਈ ਜੀ ਵੀਰ ਜੀ ਨੂੰ ਕੋਈ ਮਹੀਨਾ ਦੇ ਏੜ ਗੇੜ ਹੋ ਗਿਆ, ਮਗਰੇ ਤੇ ਵੱਛੀ ਏ।
ਅੱਛਾ, ਮਹੀਨੇ ਦੇ ਲਾਗੇ ਚਾਗੇ ਸੂਈ ਨੂੰ ਹੋ ਗਿਆ।
ਲਾਗੇ ਜਾਗੇ ਹੋ ਗਿਆ। ਬਾਕੀ ਦੁੱਧ ਵੀਰ ਜੀ ਥੱਲੇ 6-7 ਕਿਲੋ, 7 ਕਿਲੋ ਦੁੱਧ, 6 ਕਿਲੋ ਕਰਕੇ ਕੋਲ ਹੋਵੇ।
6 ਕਿਲੋ ਦੁੱਧ ਹੈਗਾ।
ਦੋ ਡੰਗ ਵਾਲੇ ਘਰ ਕੋ ਚੋਕੇ ਖੜੇ, ਆਪਣੀ ਤਸੱਲੀ ਕਰਕੇ ਖੜੇ।
ਅੱਛਾ,
ਹਾਂਜੀ। ਬਾਕੀ ਗਾਂ ਸਾਂਭਣ ਵਾਲੀ ਕੋਈ ਸਾਂਭ ਕੇ ਦੁੱਧ 10 ਕਿਲੋ ਦਊਗੀ।
ਸਾਂਭੀ ਨਹੀਂ ਗਈ ਗਾਂ ਹਨਾ, ਦੇਖ ਸਕਦੇ।
ਹਾਂਜੀ। ਸੂਆ ਦੂਜਾ ਗਾਲੇ ਕੋਈ ਭਾਵੇਂ ਅਸੀਂ ਕਹਿਣ ਤੀਜਾ ਸੂਆ ਲਾ ਲੇ ਕੋਈ ਭਾਵੇਂ।
ਠੀਕ ਹੈ ਜੀ।
ਹਾਂਜੀ। ਬਾਕੀ ਥਾਣਾ ਥੁਣਾ ਬਹੁਤ ਸਾਫ ਹੈ, ਚਵਾ ਬਹੁਤ ਚੰਗਾ।
ਬਾਕੀ ਤੁਹਾਡੇ ਸਾਹਮਣੇ।
ਖੁੱਲੀ ਮਗਰੋਂ।
ਪਾਣੀ ਲਾ ਲੈਣੇ ਪਾਣੀ ਇਹਨਾਂ ਨੂੰ।
ਥਣ ਪੂਰੇ ਜੇ?
ਪੂਰੇ ਵੀਰ ਜੀ ਅਗਲੇ ਨੰਬਰ ਨਾ ਨਾ ਕੋਈ ਨਹੀਂ, ਇੱਕ ਮਾੜਾ ਜਿਹਾ ਉਹਦਾ ਥਣ ਲਾਗੇ ਰੱਖਦੀ ਜੋੜਦੀ ਪਿਛਲੇ, ਪਰ ਬਾਅਦ ਘੱਟ ਕੋਈ ਨਹੀਂ ਹੈਗੀ।
ਕੋਈ ਵਾਧ ਘੱਟ ਕਿਸੇ ਥਣ ਦੀ? ਠੀਕ ਹੈ। ਪਿਛਲੇ ਥਣ ਥੋੜੇ ਜਿਹੇ ਲਾਗੇ ਕਹਿੰਦੇ ਰੱਖਦੀ ਆ।
ਬਾਕੀ ਚਵਾਈ ਇੱਕ ਨੰਬਰ ਦੀ ਆ।
6 ਕਿਲੋ ਦੁੱਧ ਜਿਹੜਾ ਹੁਣ ਕਹਿੰਦੇ ਕਿ ਇਹਦੇ ਕੋਲ ਹੈਗਾ ਤੇ ਮਗਰ ਵੀ ਇਹਦੇ ਵੱਛੀ 6-7 ਕਿਲੋ ਦੁੱਧ ਹੈਗਾ ਏ।
ਦੁੱਧ 7 ਕਿਲੋ ਹੀ 6 ਕਿਲੋ ਕਰਕੇ ਲਵੇਗੀ।
ਬਾਕੀ ਸਾਂਭੀ ਨਹੀਂ ਗਈ, ਜਿਹੋ ਜਿਹੀ ਸਾਂਭ ਇਹਨੂੰ ਚਾਹੀਦੀ ਆ, ਲੈ ਆਓ ਜੀ।
ਲੈ ਆ।
ਬਾਕੀ ਇਹੋ ਜਿਹੀ ਗਾਂ ਨੂੰ ਕੋਈ ਫੀਡ ਫੂਡ ਪਵੇ ਤੇ ਕੋਈ ਕਿਲੋ 2 ਕਿਲੋ ਦਾ ਉਤਰਾ ਹੀ ਫਰਕ ਪਾ ਜਾਂਦੀਆਂ ਵਾ।
ਪਾਣੀ ਲਾ ਨਹੀਂ, ਉੱਧਰ ਹੀ ਲਾ ਅੰਦਰ ਹੀ।
ਕੀ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਇਹਦਾ ਮੁੱਲ ਵੀਰ ਜੀ 20,000।
20,000।
ਹਾਂਜੀ, ਜਿੰਨਾ ਕਹਿ ਦੋਗੇ।
ਕਿੰਨਾ ਕਰਨਾ ਵਿੱਚ ਮਾਨ? ਕਰ ਦਈਏ ਜਾਇਜ਼ ਜੀ।
1000 ਕਰ ਦਾਂਗੇ।
ਹਜ਼ਾਰ ਹੀ ਕਰਨਾ ਜੀ। ਚਲੋ ਹਜ਼ਾਰ ਹੋਰ ਕਰ ਦਿਓ ਫਿਰ, 18,000 ਦੀ ਦੇ ਦਾਂ।
ਹਾਂਜੀ, ਤੇ 18,000 ਚ ਦੇ ਦਾਂਗੇ। ਬਾਕੀ ਦੁੱਧ ਕੋਈ 6-7 ਕਿਲੋ ਚੋਕੇ ਖੜੇ, ਚਵਾਈ ਕਰਕੇ ਖੜੇ।
ਠੀਕ, ਆਹੋ ਚਵਾਈ ਕਰਕੇ ਖੜੇ ਹਨ। ਠੀਕ ਹੈ ਜੀ, ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਆ ਪਸ਼ੂ ਜਿਹੜੇ ਵੀਰ ਜੀ ਹੁਣਾਂ ਟੋਟਲ 6 ਵਿਕਾਊ ਕੀਤੇ ਆ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।